ਜੈ ਸ਼੍ਰੀ ਰਾਮ ਜੀ। ਮੈਂ ਚੰਦਰਕਾਂਤ ਚੱਢਾ, ਪ੍ਰਵਕਤਾ ਪੰਜਾਬ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ। ਪਿਛਲੇ ਕਰੀਬ ਡੇਢ ਸਾਲ ਤੋਂ ਸਾਡੇ ਜਿਹੜੇ ਦੋ ਬਾਰਡਰ ਨੇ ਪੰਜਾਬ ਦੇ, ਚਾਹੇ ਉਹ ਖਨੌਰੀ ਬਾਰਡਰ ਹੈ, ਚਾਹੇ ਸ਼ੰਭੂ ਬਾਰਡਰ ਹੈ, ਜਿਹੜਾ ਡੇਢ ਸਾਲ ਤੋਂ ਸਾਡੇ ਕਿਸਾਨ ਭਰਾਵਾਂ ਨੇ ਉੱਥੇ ਧਰਨਾ ਲਾ ਕੇ ਹਾਈਵੇ ਬਲੌਕ ਕਰਿਆ, ਸਰਕਾਰ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਵੀ, ਖਾਸ ਕਰਕੇ ਮੈਂ ਕਹਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਰਾਤ ਨੂੰ ਢਾਈ ਢਾਈ ਵਜੇ ਤੱਕ ਮੀਟਿੰਗਾਂ ਕਰਨਾ, ਇਹ ਕਿਸਾਨਾਂ ਦੇ ਹਿੱਤ 'ਚ ਬਹੁਤ ਵੱਡਾ ਇੱਕ ਮੈਂ ਸਮਝਦਾ ਸੁਨੇਹਾ ਕਿ ਕਿਸਾਨਾਂ ਨੂੰ ਲੈ ਕੇ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਸਰਕਾਰ ਵੀ ਉਹਨਾਂ ਦੇ ਨਾਲ ਹੈ। ਲੇਕਿਨ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਕਰੋੜਾਂ ਲੋਕ ਨੇ, ਉਹਨਾਂ ਦੇ ਵਪਾਰ ਨੂੰ ਮੁੱਖ ਰੱਖਦੇ ਆ ਔਰ ਨੌਜਵਾਨਾਂ ਦੇ ਰੋਜ਼ਗਾਰ ਨੂੰ ਮੁੱਖ ਰੱਖਦੇ ਆ, ਬੱਚਿਆਂ ਦੀ ਪੜ੍ਹਾਈ ਨੂੰ ਮੁੱਖ ਰੱਖਦੇ ਆ, ਬੱਚਿਆਂ ਦੇ ਭਵਿੱਖ ਨੂੰ ਮੁੱਖ ਰੱਖਦੇ ਆ, ਕੱਲ ਰਾਤ ਜਿਹੜਾ ਦੋਨੇ ਬਾਰਡਰਾਂ ਤੇ ਇਸ ਜਾਮ ਨੂੰ ਹਟਾ ਕੇ ਰਸਤਾ ਜਿਹੜਾ ਖੋਲ੍ਹਣ ਦਾ ਜਿਹੜਾ ਕੰਮ ਹੈ, ਉਹ ਮੈਂ ਸਮਝਦਾ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ, ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਨੂੰ, ਪਟਿਆਲਾ ਦੇ ਡੀਆਈਜੀ ਸਰਦਾਰ ਮਨਦੀਪ ਸਿੰਘ ਸਿੱਧੂ ਜੀ ਨੂੰ, ਜਿਨ੍ਹਾਂ ਨੂੰ ਮੈਂ ਕੱਲ ਸੁਣਿਆ ਕਿ ਬੜੇ ਹੀ ਸੂਝ-ਬੂਝ ਢੰਗ ਦੇ ਨਾਲ, ਬੜੀ ਸ਼ਾਂਤਪ੍ਰਿਯ ਢੰਗ ਦੇ ਨਾਲ ਇਸ ਧਰਨੇ ਨੂੰ ਸਮਾਪਤ ਕਰਾ ਕੇ ਜਿਹੜੇ ਦੋਨੇ ਰਸਤੇ ਨੇ ਉਹ ਖੁਲਵਾਏ ਗਏ ਆ। ਪੰਜਾਬ ਦਾ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਪੰਜਾਬ ਦਾ ਇੱਕ ਵਪਾਰੀ ਹੋਣ ਦੇ ਨਾਤੇ ਵੀ, ਕਿਉਂਕਿ ਅੱਜ ਪੰਜਾਬ ਦਾ ਸਮੁੱਚਾ ਵਰਗ ਇਸ ਗੱਲ ਦੀ ਸ਼ਲਾਘਾ ਕਰ ਰਿਹਾ ਸਰਕਾਰ ਦੀ ਔਰ ਪੁਲਿਸ ਵੱਲੋਂ ਜਿਹੜਾ ਇਹ ਦੋਨੇ ਬਾਰਡਰ ਖੋਲ੍ਹੇ ਗਏ ਆ, ਇਹ ਦੇਰ ਆਇਆ ਦਰੁਸਤ ਕਦਮ ਹੈ। ਕਿਉਂਕਿ ਕੀਰੀ ਦਿੱਲੀ ਬਾਰਡਰ ਵੇਲੇ ਵੀ ਜਦੋਂ ਬਾਰਡਰ ਜਾਮ ਹੋਏ ਤਾਂ ਵੀ ਪੰਜਾਬ ਦੇ ਲੋਕਾਂ ਨੇ ਬੜਾ ਭਰਪੂਰ ਆਪਦਾ ਸਹਿਯੋਗ ਹੈ ਉਹ ਕਿਸਾਨ ਭਰਾਵਾਂ ਨੂੰ ਦਿੱਤਾ, ਤੇ ਹੁਣ ਵੀ ਇਸ ਅੰਦੋਲਨ ਦੇ ਵਿੱਚ ਕਰੀਬ ਸਵਾ ਸਾਲ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨੇ ਆਪਦੇ ਕਿਸਾਨ ਭਰਾਵਾਂ ਦਾ ਸਾਥ ਦਿੱਤਾ। ਲੇਕਿਨ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਵਪਾਰ, ਪੰਜਾਬ ਦੇ ਨੌਜਵਾਨਾਂ ਦਾ ਰੋਜ਼ਗਾਰ ਜਿਹੜਾ, ਉਹਨੂੰ ਮੁੱਖ ਰੱਖਦਿਆਂ ਇਹ ਬਾਰਡਰ ਖੋਲ੍ਹਣੇ ਬੇਹੱਦ ਜ਼ਰੂਰੀ ਸਨ। ਸੋ ਕੱਲ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਿਲਕੁਲ ਪੰਜਾਬ ਦੀ ਹਿਤੈਸ਼ੀ 'ਚ ਹੈ। ਅਸੀਂ ਪੰਜਾਬ ਦੀ ਸਰਕਾਰ ਦੇ ਨਾਲ ਆ, ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਆ ਔਰ ਨਾਲ ਦੇ ਨਾਲ ਆਪਣੇ ਕਿਸਾਨ ਭਰਾਵਾਂ ਦੇ ਨਾਲ ਵੀ ਆ। ਲੇਕਿਨ ਆਪਾਂ ਪੰਜਾਬ ਦੇ ਲੋਕਾਂ ਨੂੰ, ਉਹਨਾਂ ਦੇ ਵਪਾਰ ਨੂੰ ਪ੍ਰਭਾਵਿਤ ਕਰੀਏ, ਇੱਕ ਭਰਾ ਦੀ ਕੋਈ ਤਕਲੀਫ ਜੇ ਉਹ ਦੂਜੇ ਭਰਾ ਦੇ ਵੀ ਨਾਲ ਪੈ ਜੇ ਜ਼ਬਰਦਸਤੀ, ਉਹ ਵੀ ਮੈਂ ਸਮਝਦਾ ਵਾਜਬ ਨਹੀਂ ਹੈ। ਸੋ ਇਹ ਅੰਦੋਲਨ ਜਿਹੜਾ ਵੀ ਹੋਏਗਾ, ਅੱਗੋਂ ਸੰਘਰਸ਼ ਜਿਹੜਾ ਹੋਏਗਾ ਸ਼ਾਂਤਮਈ ਢੰਗ ਦੇ ਨਾਲ, ਅਸੀਂ ਉਹਦੇ ਨਾਲ ਹੈ। ਲੇਕਿਨ ਜਾਮ ਕਰਕੇ ਪੰਜਾਬ ਨੂੰ ਹੋਰ ਪਿੱਛੇ ਲਿਜਾਣਾ, ਕਿਉਂਕਿ ਕਈ ਐਸੀਆਂ ਤਾਕਤਾਂ ਵਾ, ਮੈਨੂੰ ਲੱਗਦਾ ਰਾਜਨੀਤਿਕ ਪਾਰਟੀਆਂ ਵੀ ਉਹਦੇ ਸ਼ਾਮਲ ਨੇ, ਜਿਹੜੀਆਂ ਪੰਜਾਬ ਦੇ ਵਿੱਚ ਆਪਸੀ ਰਾਜਨੀਤਿਕ ਜਿਹੜੀ ਹੈ ਉਹ ਕੋਈ ਨਾ ਕੋਈ ਰੰਜਿਸ਼ ਕੱਢਣ ਦੇ ਲਈ ਇਸ ਅੰਦੋਲਨ ਨੂੰ ਹੋਰ ਖਿੱਚਵਾਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਵਿਪੱਖੀ ਜਿਹੜੀ ਪਾਰਟੀਆਂ ਜਿਹੜੀ ਹੁਣ ਬੜੀ ਤਕਲੀਫ 'ਚ ਨੇ ਕੱਲ ਰਾਤ ਤੋਂ, ਉਹਨਾਂ ਦੀ ਅਹਿਮ ਭੂਮਿਕਾ ਹੈ। ਮੈਂ ਸੁਣ ਰਿਹਾ ਸੀ ਇੱਕ ਚੈਨਲ ਤੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਂਸਦ ਵੀ ਔਰ ਪੰਜਾਬ ਦੇ ਸਾਬਕਾ ਡਿਪਟੀ ਜਿਹੜੇ ਸੀਐਮ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਬਠਿੰਡਾ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਸ਼੍ਰੀਮਤੀ ਹਰਸਿਮਰਤ ਕੌਰ ਬਾਦਲ ਜੀ, ਉਹ ਕੱਲ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਰਹੇ ਸਨ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨਾਂ ਦੇ ਅੰਦਰ ਸਰਦਾਰ ਬੇਅੰਤ ਸਿੰਘ ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਦੀ ਕਿਤੇ ਰੂਹ ਆ ਗਈ ਹੈ। ਸੋ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹਨੂੰ ਹਰ ਇੱਕ ਤਬਕੇ ਨੇ ਵੋਟ ਪਾਈ ਹੈ, ਬਠਿੰਡਾ ਵੀ ਜਿਹੜਾ ਇੰਡਸਟਰੀਅਲ ਹੱਬ ਹੈ, ਇਹ ਬਠਿੰਡੇ ਦਾ ਵਪਾਰੀ ਵੀ ਸੋਚੇ ਕਿ ਅਸੀਂ ਕਿਹੜਾ ਮੈਂਬਰ ਪਾਰਲੀਮੈਂਟ ਚੁਣ ਲਿਆ ਜਿਹੜਾ ਕੇਵਲ ਇੱਕ ਤਬਕੇ ਦੀ ਗੱਲ ਕਰ ਰਿਹਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਰਸਿਮਰਤ ਕੌਰ ਬਾਦਲ ਜੀ ਕਿ ਸਰਦਾਰ ਭਗਵੰਤ ਸਿੰਘ ਮਾਨ ਦੇ ਅੰਦਰ ਬੇਅੰਤ ਸਿੰਘ ਜੀ ਦੀ ਰੂਹ ਆਈ ਹੈ ਕਿ ਨਹੀਂ, ਮੈਨੂੰ ਨਹੀਂ ਪਤਾ, ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਸਵਰਗਵਾਸੀ ਨੇ, ਉਹਨਾਂ ਨੇ ਜ਼ਰੂਰ ਕੱਲ ਰਾਤ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੰਦਰ ਦਾਖਲ ਹੋ ਕੇ ਪੰਜਾਬ ਦੇ ਸਮੁੱਚੇ ਵਰਗਾਂ ਦੇ ਲਈ ਇਹ ਜਿਹੜਾ ਫੈਸਲਾ ਲੈਣ ਲਈ ਉਹਨਾਂ ਨੇ ਮਜਬੂਰ ਕੀਤਾ ਹੋਏਗਾ, ਕਿਉਂਕਿ ਸਵਾ ਸਾਲ ਥੋੜਾ ਸਮਾਂ ਨਹੀਂ ਹੁੰਦਾ। ਸਵਾ ਸਾਲ ਤੋਂ ਰਸਤੇ ਬਲੌਕ ਹੋ ਜਾਣੇ, ਆਪਣੇ ਸਟੇਟ ਦੇ ਅੰਦਰ ਜਾਣ ਲਈ ਤੇ ਆਉਣ ਲਈ ਪੰਜਾਬੀਆਂ ਨੂੰ ਵੀ ਉਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਅੰਦੋਲਨ ਕਰੋ, ਸੰਘਰਸ਼ ਕਰੋ, ਲੇਕਿਨ ਉਹਦਾ ਦੂਜੇ ਨੂੰ ਜੇ ਕੋਈ ਅੱਜ ਦਿੱਲੀ ਦੇ ਅੰਦਰ ਕਿਸੇ ਨੂੰ ਲਿਜਾਣਾ ਪੈ ਜੇ ਏਮਜ਼ ਦੇ ਵਿੱਚ, ਕੋਈ ਵੱਡੇ ਹਸਪਤਾਲ 'ਚ ਕਿਸੇ ਦੀ ਬਹੁਤ ਕੋਈ ਐਮਰਜੈਂਸੀ ਹੋਵੇ, ਤਾਂ ਉਹ ਕਿਸ ਤਰ੍ਹਾਂ ਜਾਏਗਾ? ਪੰਜਾਬ ਦੇ ਅੰਦਰ ਜਿਹੜਾ ਗੁੱਡਸ ਆ ਰਹੇ ਨੇ ਜਾਂ ਪੰਜਾਬ ਤੋਂ ਜਿਹੜਾ ਵਪਾਰ ਹੌਜ਼ਰੀ ਦਾ, ਲੁਧਿਆਣੇ ਤੋਂ ਮੈਂ ਗੱਲ ਕਰਾਂ, ਜਿਹੜਾ ਪੰਜਾਬ ਹੌਜ਼ਰੀ ਦਾ ਸਾਈਕਲ ਇੰਡਸਟਰੀ ਦਾ ਹੱਬ ਹੈ, ਜੇ ਉਹਨਾਂ ਨੇ ਆਪਣਾ ਸਮਾਨ ਭੇਜਣਾ ਤਾਂ ਜਿਹੜਾ ਕਿਰਾਇਆ ਵਾ, ਉਹਦਾ ਜਿਹੜਾ ਭਾੜਾ ਵਾ, ਉਹ ਕਈ ਗੁਣਾ ਜਿਹੜਾ ਉਹ ਭਰਨਾ ਪੈ ਰਿਹਾ। ਕਿਤੇ ਨਾ ਕਿਤੇ ਖਾਮਿਆਜਾ ਜਿਹੜਾ ਉਹ ਇੰਡਸਟਰੀ ਨੂੰ ਵੀ ਭੁਗਤਣਾ ਪੈ ਰਿਹਾ। ਬਾਹਰਲਾ ਵਪਾਰੀ ਅੱਜ ਪੰਜਾਬ 'ਚ ਨਹੀਂ ਪਹੁੰਚ ਪਾ ਰਿਹਾ। ਹੌਜ਼ਰੀ ਉਦਯੋਗ ਜਿਹੜਾ ਉਹ ਬਿਲਕੁਲ ਨਾ ਦੇ ਬਰਾਬਰ ਹੋ ਚੁੱਕਿਆ ਪੰਜਾਬ 'ਚ। ਬਿਲਕੁਲ ਇਸ ਟਾਈਮ ਹੌਜ਼ਰੀ ਵਪਾਰੀ ਵੀ ਬੜੇ ਸਖਤੇ 'ਚ ਸਨ। ਤਾਂ ਮੈਂ ਸਮਝਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਪੰਜਾਬ, ਪੰਜਾਬ ਦੇ ਡੀਜੀਪੀ ਸਾਹਿਬ ਨੇ ਦੇਰ ਆਇਆ ਦਰੁਸਤ ਕਦਮ ਚੁੱਕਦਿਆਂ ਇਹ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕਦਮ ਚੁੱਕਿਆ। ਔਰ ਸਰਕਾਰਾਂ ਦਾ ਇਹ ਮੁੱਢਲਾ ਫਰਜ਼ ਵੀ ਹੁੰਦਾ ਕਿ ਹਰ ਇੱਕ ਵਰਗ ਦਾ ਸਾਥ ਦੇਣਾ। ਜੇ ਸਵਾ ਸਾਲ ਤੋਂ ਇਹ ਧਰਨਾ ਜਾਰੀ ਸੀ ਤੇ ਇਹਦਾ ਕੋਈ ਜਿਹੜਾ ਨਤੀਜਾ ਕੇਂਦਰ ਸਰਕਾਰ ਜਿਹਨੇ ਮੰਗਾਂ ਮੰਨਣੀਆਂ, ਜੇ ਉਹ ਚੁੱਕਣ ਤੇ ਨਹੀਂ ਆ ਰਹੇ ਜਾਂ ਜਾਣ ਕੇ ਅੰਦੋਲਨ ਨੂੰ ਲੰਬਾ ਖਿੱਚ ਰਹੇ ਆ ਕਿ ਪੰਜਾਬ ਦਾ ਨੁਕਸਾਨ ਹੋਵੇ, ਪੰਜਾਬ ਦੀ ਸਰਕਾਰ ਨੂੰ ਅਸੀਂ ਢਾਹ ਲਾ ਲਾਂਗੇ ਇਹਨਾਂ ਅੰਦੋਲਨਕਾਰੀਆਂ ਦੇ ਮੋਢੇ ਤੇ ਬੰਦੂਕ ਰੱਖ ਕੇ, ਇਸ ਦਾ ਮੈਂ ਸਮਝਦਾ ਸਾਡੇ ਸਾਰੇ ਭਰਾਵਾਂ ਨੂੰ ਵੀ ਇਹ 'ਚ ਵਿਚਾਰ ਕਰਨਾ ਚਾਹੀਦਾ, ਕਿਸਾਨ ਆਗੂਆਂ ਨੂੰ ਵੀ ਇਹਦੇ ਲਈ ਕੋਈ ਹੱਲ ਸੋਚਣਾ ਚਾਹੀਦਾ ਵੀ ਅਸੀਂ ਬਾਕੀ ਪੰਜਾਬ ਵਾਸੀਆਂ ਦਾ ਨੁਕਸਾਨ ਨਾ ਕਰਦੇ ਆਪਦਾ ਹੱਲ ਕਰਾਈਏ। ਸੋ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਨੂੰ ਜਿੱਥੇ ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਕਿ ਸਰਕਾਰ ਨੇ ਸਾਰੇ ਹੀ ਵਰਗਾਂ ਦਾ ਸੋਚਦਿਆਂ ਹੋਇਆ ਕੱਲ ਜਿਹੜਾ ਇਹ ਰਸਤਾ ਖੁਲਵਾਇਆ ਸੀ, ਇਹਦਾ ਨਿੱਘਾ ਸਵਾਗਤ ਕਰਦੇ ਹਾਂ।